ਜੇਕਰ ਭਾਈ ਮਨਦੀਪ ਸਿੰਘ ਜਿੱਤ ਜਾਂਦਾ ਨਾ, ਤੇ ਆ ਸ਼ਿਵ ਸੈਨਾ ਵਾਲੇ, ਇਹਨਾਂ ਨੂੰ ਹਾਰਟ ਅਟੈਕ ਦੇ ਨਾਲ ਇਹਨਾਂ ਦੀ ਮੌਤ ਹੋ ਜਾਣੀ ਸੀ, ਇਹਨਾਂ ਨੇ ਉਦਾਂ ਹੀ ਮਰ ਜਾਣਾ ਸੀ। ਜਦੋਂ ਇਹ ਖਬਰ ਸਾਹਮਣੇ ਆਉਣੀ ਸੀ ਨਾ ਕਿ ਭਾਈ ਮਨਦੀਪ ਸਿੰਘ ਜਿੱਤ ਗਏ ਆ, ਤੇ ਬਹੁਤ ਸਾਰੇ ਜਿਹੜੇ ਫਿਰਕੂ ਹਿੰਦੂਤਵੀਏ ਆ, ਜਿਹੜੇ ਸੁਧੀਰ ਸੂਰੀ ਦੇ ਯਾਰ ਆ, ਜਿਹੜੇ ਸ਼ਿਵ ਸੈਨਿਕ ਆ, ਉਹ ਉਹਨਾਂ ਵਿਚਾਰਿਆਂ ਨੇ ਹਾਰਟ ਅਟੈਕ ਦੇ ਨਾਲ ਹੀ ਜਿਹੜਾ ਆ ਉਹ ਮਰ ਜਾਣਾ ਸੀ। ਉਹਨਾਂ ਦੇ ਨਾਲ ਬੜੀ ਜਿਹੜੀ ਆ ਬੁਰੀ ਆ ਉਹ ਹੋਣੀ ਸੀ। ਜਿਹੜੇ ਉਹ ਤੁਹਾਡੇ ਭਾਜਪਾ ਵਾਲੇ ਨਾ, ਕਾਂਗਰਸ ਵਾਲੇ ਆ, ਉਹਨਾਂ ਦੇ ਨਾਲ ਵੇਖ ਲਓ ਕਿੰਨੀ ਬੁਰੀ ਹੋਈ। ਉਹ ਜਿਹੜੇ ਤੁਹਾਡੇ ਨਿੱਕਰਾਂ ਵਾਲੇ ਸੰਘੀ ਜਿਹੜੇ ਭਾਜਪਾ, ਉਹ ਵੇਖ ਲਓ, ਉਹ ਦੇਖ ਲਓ ਕਿੰਨਵੇਂ ਨੰਬਰ ਤੇ ਆਏ ਆ। ਤੁਸੀਂ ਉਹਨਾਂ ਦੀ ਹਾਲ ਵੇਖੋ, ਭਾਈ ਮਨਦੀਪ ਸਿੰਘ ਵੱਲ ਨਾ ਵੇਖੋ, ਪਹਿਲਾਂ ਆਪਣੇ ਜਿਹੜੇ ਭਾਜਪਾ ਮੋਦੀ ਹੋਣੇ ਜਿਹੜੇ ਉੱਥੇ ਆਏ ਸੀ, ਸੋ ਉਹਨਾਂ ਦਾ ਦੇਖੋ ਕਿੰਨਾ ਬੁਰਾ ਹਾਲ ਹੋਇਆ। ਸਿੱਖਾਂ ਦੀ ਬਰਬਾਦੀ ਦੇ ਉੱਤੇ ਜਾਂ ਸਿੱਖ ਕੌਮ ਉੱਤੇ ਜਦੋਂ ਕੋਈ ਜ਼ਬਰ ਜ਼ੁਲਮ ਹੁੰਦਾ, ਤਸ਼ੱਦਦ ਹੁੰਦਾ ਆ, ਉਦੋਂ ਤੁਹਾਨੂੰ ਜਿਹੜੀ ਬੜੀ ਖੁਸ਼ੀ ਜਿਹੜੀ ਮਹਿਸੂਸ ਆ ਉਹ ਹੁੰਦੀ, ਕਿਉਂਕਿ ਤੁਸੀਂ ਅਕਿਰਤ ਘਣ ਲੋਕ ਹੋ। ਉਹ ਡਰਾਂਗੇ ਜਿਵੇਂ ਆ ਕਾਂਗਰਸੀਆਂ ਤੇ ਭਾਜਪਾਈਆਂ ਦੀ ਜਿਹੜੀ ਧੋਤੀ ਆ, ਇਹਨਾਂ ਦੀ ਜਿਹੜੀ ਨਿੱਕਰ ਆ, ਉਹ ਤਰਨਤਾਰਨ ਦੀ ਜਿਮਨੀ ਚੋਣ ਵਿੱਚੋਂ ਗਿੱਲੀ ਕਰਕੇ ਜਿਹੜੀ ਭਾਈ ਮਨਦੀਪ ਸਿੰਘ ਨੇ, ਪੰਥਕ ਉਮੀਦਵਾਰ, ਪੰਥਕ ਜਥੇਬੰਦੀਆਂ ਨੇ ਜਿਹੜੀ ਆ ਤੁਹਾਡੀ ਨਿੱਕਰ ਗਿੱਲੀ ਕੀਤੀ ਆ। ਗਾਂਹ ਵੀ ਇਸੇ ਤਰ੍ਹਾਂ ਜਿਹੜੀ ਆ ਉਹ ਕਰਦੇ ਰਹਾਂਗੇ ਤੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਜਿਹੜੀ ਆ ਮਾਤ ਆ ਉਹ ਪਾਉਂਦੇ ਰਹਾਂਗੇ। ਤਰਨਤਾਰਨ ਦੀ ਜਿਮਨੀ ਚੋਣ ਦੇ ਜਦੋਂ ਦੇ ਨਤੀਜੇ ਆਏ ਆ, ਤੇ ਸ਼ਿਵ ਸੈਨਾ ਵਾਲੇ ਬੜੇ ਜਿਹੜੇ ਭੰਗੜੇ ਪਾ ਰਹੇ ਆ, ਬੜੀਆਂ ਖੁਸ਼ੀਆਂ ਮਨਾ ਰਹੇ ਆ, ਬੜੇ ਲੱਡੂ ਵੰਡ ਰਹੇ ਆ। ਉਹ ਕਹਿ ਰਹੇ ਆ ਕਿ ਮਨਦੀਪ ਸਿੰਘ ਹਾਰ ਗਿਆ। ਕਹਿੰਦੇ ਆ ਕਿ ਭਾਈ ਸੰਦੀਪ ਸਿੰਘ ਸੰਨੀ ਦਾ ਜਿਹੜਾ ਭਰਾ ਆ ਭਾਈ ਮਨਦੀਪ ਸਿੰਘ, ਉਹ ਹਾਰ ਗਿਆ। ਸ਼ਿਵ ਸੈਨਾ ਵਾਲੇ ਕਹਿ ਰਹੇ ਆ ਕਿ ਅਸੀਂ ਤਾਂ ਕਰਕੇ ਲੱਡੂ ਵੰਡ ਰਹੇ ਆ। ਸੋ ਜੇਕਰ ਭਾਈ ਮਨਦੀਪ ਸਿੰਘ ਜਿੱਤ ਜਾਂਦਾ ਨਾ, ਤੇ ਆ ਸ਼ਿਵ ਸੈਨਾ ਵਾਲੇ, ਇਹਨਾਂ ਨੂੰ ਹਾਰਟ ਅਟੈਕ ਦੇ ਨਾਲ ਇਹਨਾਂ ਦੀ ਮੌਤ ਹੋ ਜਾਣੀ ਸੀ, ਇਹਨਾਂ ਨੇ ਉਦਾਂ ਹੀ ਮਰ ਜਾਣਾ ਸੀ। ਜਦੋਂ ਇਹ ਖਬਰ ਸਾਹਮਣੇ ਆਉਣੀ ਸੀ ਨਾ ਕਿ ਭਾਈ ਮਨਦੀਪ ਸਿੰਘ ਜਿੱਤ ਗਏ ਆ, ਤੇ ਬਹੁਤ ਸਾਰੇ ਜਿਹੜੇ ਫਿਰਕੂ ਹਿੰਦੂਤਵੀਏ ਆ, ਜਿਹੜੇ ਸੁਧੀਰ ਸੂਰੀ ਦੇ ਯਾਰ ਆ, ਜਿਹੜੇ ਸ਼ਿਵ ਸੈਨਿਕ ਆ, ਉਹ ਉਹਨਾਂ ਵਿਚਾਰਿਆਂ ਨੇ ਹਾਰਟ ਅਟੈਕ ਦੇ ਨਾਲ ਹੀ ਜਿਹੜਾ ਆ ਉਹ ਮਰ ਜਾਣਾ ਸੀ। ਉਹਨਾਂ ਦੇ ਨਾਲ ਬੜੀ ਜਿਹੜੀ ਆ ਬੁਰੀ ਆ ਉਹ ਹੋਣੀ ਸੀ। ਸੋ ਹੁਣ ਇਹ ਲੱਡੂ ਵੰਡਦੇ ਫਿਰਦੇ ਆ। ਸੋ ਕੋਈ ਗੱਲ ਨਹੀਂ, ਸਾਨੂੰ ਪਤਾ ਆ ਕਿ ਤੁਹਾਡੇ ਮਨਾਂ ਦੇ ਵਿੱਚ ਸਿੱਖੀ ਪ੍ਰਤੀ, ਸਿੱਖਾਂ ਪ੍ਰਤੀ, ਪੰਜਾਬ ਪ੍ਰਤੀ ਜਿਹੜੀ ਕਿੰਨੀ ਨਫ਼ਰਤ ਆ ਉਹ ਭਰੀ ਹੋਈ ਆ, ਤੇ ਤੁਸੀਂ ਆਪਣੀ ਗੰਦੀ ਸੋਚ, ਆਪਣੀ ਘਟੀਆ ਸੋਚ ਦਾ ਪਹਿਲਾਂ ਵੀ ਪ੍ਰਗਟਾਵਾ ਕਰਦੇ ਰਹੇ ਹੋ ਤੇ ਹੁਣ ਵੀ ਜਿਹੜਾ ਤੁਸੀਂ ਉਹ ਕਰਦੇ ਰਹੇ ਹੋ, ਕਰਦੇ ਪਏ ਹੋ। ਪਰ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਭਾਈ ਮਨਦੀਪ ਸਿੰਘ ਨੇ ਇਹਨਾਂ ਸਾਰੀਆਂ ਪਾਰਟੀਆਂ ਨੂੰ, ਵਿੱਚ ਹੀ ਆ ਸ਼ਿਵ ਸੈਨਾ ਵਾਲਿਆਂ ਨੂੰ ਜਿਹੜਾ ਵਾਹਣੀ ਪਾਈ ਰੱਖਿਆ, ਇਹਨਾਂ ਦੇ ਸਾਹ ਸੂਤੇ ਪਏ ਸੀ। ਸੋ ਹੁਣ ਵਿਚਾਰਿਆਂ ਨੂੰ ਭਾਵੇਂ ਜਿਹੜੀ ਨੀਂਦ ਆ ਉਹ ਆ ਜਾਵੇ, ਪਰ ਕੋਈ ਗੱਲ ਨਹੀਂ। ਸ਼ਿਵ ਸੈਨਾ ਵਾਲਿਓ, ਇਹ ਗੱਲ ਯਾਦ ਰੱਖਿਓ ਕਿ ਜਿਹੜੇ ਉਹ ਤੁਹਾਡੇ ਭਾਜਪਾ ਵਾਲੇ ਨਾ, ਕਾਂਗਰਸ ਵਾਲੇ ਆ, ਉਹਨਾਂ ਦੇ ਨਾਲ ਵੇਖ ਲਓ ਕਿੰਨੀ ਬੁਰੀ ਹੋਈ। ਉਹ ਜਿਹੜੇ ਤੁਹਾਡੇ ਨਿੱਕਰਾਂ ਵਾਲੇ ਸੰਘੀ ਜਿਹੜੇ ਭਾਜਪਾ, ਉਹ ਵੇਖ ਲਓ, ਉਹ ਦੇਖ ਲਓ ਕਿੰਨਵੇਂ ਨੰਬਰ ਤੇ ਆਏ ਆ। ਤੁਸੀਂ ਉਹਨਾਂ ਦੀ ਹਾਲ ਵੇਖੋ, ਭਾਈ ਮਨਦੀਪ ਸਿੰਘ ਵੱਲ ਨਾ ਵੇਖੋ, ਪਹਿਲਾਂ ਆਪਣੇ ਜਿਹੜੇ ਭਾਜਪਾ ਮੋਦੀ ਹੋਣੇ ਜਿਹੜੇ ਉੱਥੇ ਆਏ ਸੀ, ਸੋ ਉਹਨਾਂ ਦਾ ਦੇਖੋ ਕਿੰਨਾ ਬੁਰਾ ਹਾਲ ਹੋਇਆ। ਸੋ ਭਾਈ ਮਨਦੀਪ ਸਿੰਘ ਨੇ ਤਾਂ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਜਿਹੜੀ ਮਾਤ ਆ ਉਹ ਦਿੱਤੀ ਆ, ਸੋ ਉਹਨਾਂ ਨੂੰ ਵਾਹਣੀ ਪਾਈ ਰੱਖਿਆ। ਤੇ ਅੱਗੇ ਤੋਂ ਵੀ ਆ ਸ਼ਿਵ ਸੈਨਾ ਵਾਲੇ ਹੋਣ, ਭਾਜਪਾਈ ਹੋਣ, ਕਾਂਗਰਸੀ ਹੋਣ, ਬਾਦਲ ਕੇ ਹੋਣ ਜਾਂ ਝਾੜੂ ਵਾਲੇ, ਬੋਕਰ ਵਾਲੇ ਹੋਣ, ਇਹਨਾਂ ਸਾਰਿਆਂ ਦਾ ਜਿਹੜਾ ਝਾੜੂ ਝਾੜੂ ਆ ਉਹ ਖਿਲਾਰਾਂਗੇ ਤੇ ਇਹਨਾਂ ਨੂੰ ਇਦਾਂ ਹੀ ਜਿਹੜਾ ਵਖਤ ਪਾਈ ਰੱਖਾਂਗੇ। ਤੇ ਪੰਥਕ ਧਿਰਾਂ ਦੇ ਜਿਹੜੇ ਉਮੀਦਵਾਰ ਆ ਉਹ ਅਗਾਂਹ ਵੀ ਜਿਹੜਾ ਆ ਉਹ ਪੰਥਕ ਸਿਆਸਤ ਦੇ ਵਿੱਚ ਆਉਣਗੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੁਝਾਰੂ ਸਿੰਘਾਂ ਦੀ ਜਿਹੜੀ ਸਾਡੀ ਸੋਚ ਵਿਚਾਰਧਾਰਾ ਆ, ਜਿਹੜਾ ਨਿਸ਼ਾਨਾ ਆ, ਅਸੀਂ ਉਹਦੇ ਖਾਲਿਸਤਾਨ ਦੀ ਜਿਹੜੀ ਗੱਲ ਕਰਦੇ ਰਵਾਂਗੇ। ਤੇ ਇਸ ਧਰਤੀ ਦੇ ਉੱਤੇ ਅਸੀਂ ਆਪਣੇ ਸ਼ਹੀਦਾਂ ਦਾ ਜਿਹੜਾ ਨਿਸ਼ਾਨਾ ਆ ਖਾਲਿਸਤਾਨ, ਉਹਨੂੰ ਵੀ ਬੜੇ ਛੇਤੀ ਹੀ ਜਿਹੜਾ ਸਾਕਾਰ ਆ ਉਹ ਕਰਾਂਗੇ। ਸੋ ਖਾਲਿਸਤਾਨ ਦਾ ਨਾਂ ਸੁਣ ਕੇ ਤਾਂ ਸ਼ਿਵ ਸੈਨਾ ਵਾਲਿਆਂ ਦੀਆਂ ਜਿਹੜੀਆਂ ਚੀਕਾਂ ਆ ਉਹ ਪੈ ਜਾਂਦੀਆਂ ਕਿ ਕੋਈ ਨਹੀਂ ਭਾਈ, ਤੁਸੀਂ ਮਾਰੋ ਚੀਕਾਂ, ਪਰ ਖਾਲਿਸਤਾਨ ਤਾਂ ਜਿਹੜਾ ਆ ਉਹ ਜ਼ਰੂਰ ਬਣੇਗਾ ਤੇ ਛੇਤੀ। ਸ਼ਿਵ ਸੈਨਾ ਵਾਲਿਓ, ਅਸੀਂ ਉਹ ਵੀ ਗੱਲ ਨਹੀਂ ਭੁੱਲੇ ਜਦੋਂ ਦਰਬਾਰ ਸਾਹਿਬ ਉੱਤੇ ਇੰਦਰਾ ਗਾਂਧੀ ਨੇ, ਭਾਰਤੀ ਹਕੂਮਤ ਨੇ, ਭਗਵੇਂ ਬ੍ਰਿਗੇਡ ਨੇ ਹਮਲਾ ਕੀਤਾ ਸੀ ਨਾ, ਤੇ ਉਦੋਂ ਵੀ ਆ ਤੁਹਾਡੀ ਜਿਹੜੀ ਲਕਸ਼ਮੀ ਕਾਂਤਾ ਚਾਵਲਾ ਆ ਜਾਂ ਹੋਰ ਜਿਹੜੇ ਫਿਰਕੂ ਹਿੰਦੂਤਵੀਏ ਆ, ਇਹਨਾਂ ਨੇ ਵੀ ਦਰਬਾਰ ਸਾਹਿਬ ਦੀ ਹੋਈ ਬੇਅਦਬੀ ਦੇ ਸਬੰਧ ਵਿੱਚ ਉਸ ਖੁਸ਼ੀ ਦੇ ਵਿੱਚ ਉਦੋਂ ਵੀ ਤੁਸੀਂ ਜਿਹੜੇ ਲੱਡੂ ਵੰਡੇ ਸੀ, ਉਦੋਂ ਵੀ ਤੁਸੀਂ ਜਗ੍ਹਾ ਜਗ੍ਹਾ ਦੇ ਉੱਤੇ ਇੰਡੀਅਨ ਆਰਮੀ ਨੂੰ welcome ਜਿਹੜਾ ਆਖਿਆ ਸੀ, ਉਦੋਂ ਵੀ ਤੁਸੀਂ ਛੋਲੇ ਪੂੜੀਆਂ ਅਤੇ ਹੋਰ ਜਿਹੜੇ ਪਕਵਾਨ ਆ ਫੌਜੀਆਂ ਨੂੰ ਜਿਹੜੇ ਖਵਾਏ ਸੀ, ਉਦੋਂ ਫੌਜੀਆਂ ਨੂੰ ਤੁਸੀਂ ਉਦੋਂ ਵੀ ਜਿਹੜਾ ਆਪਣੇ ਜਵਾਈ ਆ ਉਹ ਬਣਾਇਆ ਹੋਇਆ ਸੀ। ਤੇ ਹੁਣ ਵੀ ਤੁਸੀਂ ਭਾਈ ਮਨਦੀਪ ਸਿੰਘ ਨੂੰ, ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਨੂੰ ਜੇਕਰ ਜਵਾਈ ਬਣਾਉਣਾ ਚਾਹੁੰਦੇ ਹੋ ਜਾਂ ਹੋਰ ਖਾਲਿਸਤਾਨੀਆਂ ਨੂੰ, ਤੇ ਭਾਈ ਇਹ ਤੁਹਾਡਾ ਆਪਣਾ ਜਿਹੜਾ ਫੈਸਲਾ ਆ। ਬਾਕੀ ਤੁਹਾਡੀ ਅਸੀਂ ਘਟੀਆ ਸੋਚ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ। ਤੁਹਾਡੇ ਵਿੱਚ ਉਹੀ ਸੋਚ ਜਿਹੜੀ ਵੜੀ ਹੋਈ ਏ ਜਿਹੜੀ ਚੰਦੂ ਦੇ ਵਿੱਚ ਸੀ, ਜਿਸ ਚੰਦੂ ਨੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਮੋਹਿਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਸ਼ਹੀਦ ਕਰਵਾਇਆ ਸੀ। ਤੁਸੀਂ ਉਸੇ ਹੀ ਗੰਗੂ ਦੇ ਵਾਰਸ ਹੋ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਜਿਹੜਾ ਆ ਉਹ ਸੂਬੇ ਦੇ ਕੋਲ ਜਿਹੜਾ ਫੜਾਇਆ ਸੀ। ਤੁਸੀਂ ਉਸੇ ਸੁੱਚਾ ਨੰਦ ਦੇ ਹੀ ਵਾਰਸ ਹੋ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਜਿਹੜਾ ਸ਼ਹੀਦ ਆ ਉਹ ਕਰਵਾਇਆ ਸੀ। ਸੋ ਇੱਕ ਪਾਸੇ ਤਾਂ ਸ਼ੇਰ ਮੁਹੰਮਦ ਖਾਂ ਸੀ ਜਿਹੜਾ ਕਹਿੰਦਾ ਸੀ ਨਵਾਬ ਮਲੇਰਕੋਟਲੇ ਦਾ ਕਿ ਬਦਲਾ ਹੀ ਲੈਣਾ ਹੋਗਾ ਤਾਂ ਹਮ ਲੇਂਗੇ ਬਾਪ ਸੇ, ਮਹਿਫੂਜ਼ ਰੱਖੇ ਖੁਦਾ ਹਮੇਂ ਐਸੇ ਪਾਪ ਸੇ। ਪਰ ਤੁਹਾਡੇ ਵਰਗੇ ਜਿਹੜੇ ਸੁੱਚਾ ਨੰਦ ਵਰਗੇ ਸੀ, ਉਹ ਕਹਿੰਦੇ ਸਨ ਕਿ ਜਿਹੜੇ ਸੱਪ ਦੇ ਬੱਚੇ ਆ ਉਹ ਵੀ ਅੱਗੇ ਸੱ ਹੀ ਹੁੰਦੇ ਆ। ਸੋ ਇਹਨਾਂ ਸਪੋਲੀਆਂ ਨੂੰ, ਭਾਵ ਕਿ ਸਾਹਿਬਜ਼ਾਦਿਆਂ ਨੂੰ ਇੱਥੇ ਹੀ ਜਿਹੜਾ ਫੇਹ ਦੇਣਾ ਚਾਹੀਦਾ ਆ। ਸੋ ਉਸੇ ਹੀ ਸੁੱਚਾ ਨੰਦ ਦੀ ਸੋਚ ਦੇ ਜਿਹੜੇ ਆ ਤੁਸੀਂ ਵਾਰਸ ਹੈਗੇ ਹੋ। ਅਡਵਾਨੀ ਵਰਗਿਆਂ ਨੇ, ਭਾਜਪਾ ਵਰਗਿਆਂ ਨੇ, ਕਾਂਗਰਸ ਵਰਗਿਆਂ ਨੇ, ਸ਼ਿਵ ਸੈਨਾ ਵਰਗਿਆਂ ਨੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ ਸੀ ਤੇ ਉਦੋਂ ਵੀ ਤੁਸੀਂ ਜਿਹੜੇ ਲੱਡੂ ਆ ਉਹ ਵੰਡੇ ਸੀ। ਜਦੋਂ ਜਥੇਦਾਰ ਭਾਈ ਹਰਮਿੰਦਰ ਸਿੰਘ ਮਿੰਟੂ ਨਿਹੰਗ ਦੀ ਸ਼ਹਾਦਤ ਹੋਈ ਸੀ 2018 ਦੇ ਵਿੱਚ, ਉਦੋਂ ਵੀ ਤੁਸੀਂ ਪਟਿਆਲੇ ਦੇ ਵਿੱਚ ਜਿਹੜੇ ਲੱਡੂ ਵੰਡਦੇ ਸੀ। ਕਹਿਣ ਤੋਂ ਭਾਵ ਕਿ ਸਿੱਖਾਂ ਦੀ ਬਰਬਾਦੀ ਦੇ ਉੱਤੇ ਜਾਂ ਸਿੱਖ ਕੌਮ ਉੱਤੇ ਜਦੋਂ ਕੋਈ ਜ਼ਬਰ ਜ਼ੁਲਮ ਹੁੰਦਾ, ਤਸ਼ੱਦਦ ਹੁੰਦਾ ਆ, ਉਦੋਂ ਤੁਹਾਨੂੰ ਜਿਹੜੀ ਬੜੀ ਖੁਸ਼ੀ ਜਿਹੜੀ ਮਹਿਸੂਸ ਆ ਉਹ ਹੁੰਦੀ, ਕਿਉਂਕਿ ਤੁਸੀਂ ਅਕਿਰਤ ਘਣ ਲੋਕ ਹੋ। ਇਹਨਾਂ ਦਿਨਾਂ ਦੇ ਵਿੱਚ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮਹਿ ਸਾਕਾ, ਤੁਹਾਡਾ ਧਰਮ ਬਚਾਉਂਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਤਾ ਸੀ, ਪਰ ਅਕਿਰਤ ਘਣੋ ਤੁਸੀਂ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਨਵੰਬਰ 1984 ਦੇ ਵਿੱਚ ਅੱਗ ਲਗਾ ਦਿੱਤੀ ਸੀ। ਸਿੱਖ ਭੁੱਲੇ ਨਹੀਂ ਆ ਅਸੀਂ। ਸਾਡੇ ਗੁਰੂ ਸਾਹਿਬਾਨਾਂ ਨੇ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ 52 ਹਿੰਦੂ ਕੈਦੀਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਕਰਾਇਆ ਸੀ। ਤੁਸੀਂ ਸਾਡੇ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਜਿਹੜਾ ਰਿਹਾ ਨਹੀਂ ਕਰ ਰਹੇ। ਅਸੀਂ ਤੁਹਾਡਾ ਧਰਮ ਬਚਾਇਆ, ਪਰ ਤੁਸੀਂ ਸਾਡੇ ਧਰਮ ਨੂੰ ਜਿਹੜਾ ਨੇਸਤੋ ਨਾਬੂਦ ਆ ਉਹ ਕਰ ਰਹੇ ਹੋ। ਅਸੀਂ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਤੁਹਾਡੀਆਂ ਬਹੂ ਬੇਟੀਆਂ ਨੂੰ ਬਚਾ ਕੇ ਲਿਆਉਂਦੇ ਰਹੇ, ਪਰ ਤੁਸੀਂ ਨਵੰਬਰ 1984 ਦੇ ਵਿੱਚ ਸਿੱਖ ਕੌਮ ਦੇ ਉੱਤੇ ਜਿਹੜਾ ਕਹਿਰ ਆ ਉਹ ਢਾਇਆ। ਅਸੀਂ ਤੁਹਾਡੇ ਮੰਦਰ ਬਚਾਉਂਦੇ ਰਹੇ, ਪਰ ਤੁਸੀਂ 1984 ਦੇ ਵਿੱਚ ਸਾਡਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਢਾਇਆ। ਸੋ ਇਹ ਜਿਹੜੀ ਤੁਹਾਡੇ ਅੰਦਰ ਗੰਦੀ ਸੋਚ ਆ, ਇਹ ਤੁਸੀਂ ਸਿੱਖਾਂ ਦੇ ਉੱਤੇ, ਪੰਜਾਬੀਆਂ ਦੇ ਉੱਤੇ ਲਾਗੂ ਕਰਨਾ ਚਾਹੁੰਦੇ ਹੋ, ਸਾਨੂੰ ਦਬਾ ਕੇ ਰੱਖਣਾ ਚਾਹੁੰਦੇ ਹੋ, ਪਰ ਗੁਰੂ ਕਾ ਖਾਲਸਾ ਉਹ ਇਸੇ ਤਰ੍ਹਾਂ ਹੀ ਤੁਹਾਨੂੰ ਟੱਕਰ ਦਿੰਦਾ ਰਹੇਗਾ। ਨਾ ਤੁਹਾਡੇ ਤੋਂ ਪਹਿਲਾਂ ਡਰੇ ਸੀ ਤੇ ਨਾ ਹੀ ਜਿਹੜਾ ਅਗਾਂਹ ਆ ਉਹ ਡਰਾਂਗੇ। ਜਿਵੇਂ ਆ ਕਾਂਗਰਸੀਆਂ ਤੇ ਭਾਜਪਾਈਆਂ ਦੀ ਜਿਹੜੀ ਧੋਤੀ ਆ, ਇਹਨਾਂ ਦੀ ਜਿਹੜੀ ਨਿੱਕਰ ਆ, ਉਹ ਤਰਨਤਾਰਨ ਦੀ ਜਿਮਨੀ ਚੋਣ ਵਿੱਚੋਂ ਗਿੱਲੀ ਕਰਕੇ ਜਿਹੜੀ ਭਾਈ ਮਨਦੀਪ ਸਿੰਘ ਨੇ, ਪੰਥਕ ਉਮੀਦਵਾਰ, ਪੰਥਕ ਜਥੇਬੰਦੀਆਂ ਨੇ ਜਿਹੜੀ ਆ ਤੁਹਾਡੀ ਨਿੱਕਰ ਗਿੱਲੀ ਕੀਤੀ ਆ, ਅਗਾਂਹ ਵੀ ਇਸੇ ਤਰ੍ਹਾਂ ਹੀ ਜਿਹੜੀ ਆ ਉਹ ਕਰਦੇ ਰਹਾਂਗੇ ਤੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਜਿਹੜੀ ਆ ਮਾਤ ਆ ਉਹ ਪਾਉਂਦੇ ਰਹਾਂਗੇ।